IIT Kharagpur ਤੋਂ ਪਹਿਲਾਂ ਮੈਂ ਬੈਂਗਲੌਰ ਪੜ੍ਹੀ ਹਾਂ, ਮਤਲਬ ਸਾਊਥ ਇੰਡੀਆ ਦੇ ਵਿੱਚ। ਸੋ ਉੱਥੋਂ ਵਾਲਾ ਔਰ ਬੰਗਾਲ ਵਾਲਾ ਤਜਰਬਾ ਮੇਰਾ ਲਗਭਗ ਇੱਕੋ ਜਿਹਾ ਰਿਹਾ। ਮਤਲਬ ਬੰਗਾਲ ਦੇ ਵਿੱਚ ਆਪਾਂ ਜਿਵੇਂ ਪੜ੍ਹਦੇ ਵੀ ਹਾਂ ਔਰ ਆਪਾਂ ਨੂੰ ਪਤਾ ਵੀ ਆ ਕਿ ਉੱਥੇ ਦੀ ਐਜੂਕੇਸ਼ਨ ਬਹੁਤ ਜ਼ਿਆਦਾ ਉੱਚੇ ਦਰਜੇ ਦੀ ਆ, ਮਤਲਬ ਉਹਨਾਂ ਦਾ ਦਰਜਾ ਬਹੁਤ ਉੱਪਰ ਆ, ਕਿਉਂਕਿ ਉਹ ਸਿਰਫ ਕਿਤਾਬੀ ਜਿਹੜਾ ਆਪਾਂ ਨੂੰ ਸਕੂਲਾਂ 'ਚ ਪੜ੍ਹਾਇਆ ਜਾਂਦਾ ਉਹ ਨਹੀਂ ਪੜ੍ਹਦੇ, ਉਸ ਤੋਂ ਇਲਾਵਾ ਵੀ ਬਹੁਤ ਸਾਰਾ ਕੁਛ ਪੜ੍ਹਦੇ ਆ। ਅਤੇ ਜਦੋਂ ਮੈਂ ਬੰਗਾਲ ਦੇ ਵਿੱਚ ਗਈ ਸੀ, IIT Kharagpur, IIT ਜਿੰਨੇ ਵੀ ਹੈਗੇ ਇੰਡੀਆ ਦੇ ਵਿੱਚ ਮੇਨ ਸੱਤ ਆ ਜਿਹੜੇ, ਉਹਦਾ ਪਲੱਸ ਪੁਆਇੰਟ ਇਹ ਹੁੰਦਾ ਕਿ ਉੱਥੇ ਇੱਕ ਸਟੇਟ ਦੇ ਲੋਕ ਨਹੀਂ ਹੁੰਦੇ। ਉਹ ਉੱਥੇ ਸੀਟਾਂ ਜਿਹੜੀਆਂ ਹੁੰਦੀਆਂ ਉਹ ਸਾਰਿਆਂ ਦੀ ਆਲ ਇੰਡੀਆ ਲੈਵਲ ਦਾ ਕੰਪੀਟੀਸ਼ਨ ਤੋਂ ਬਾਅਦ ਸਾਰੇ ਜਿਨ੍ਹਾਂ ਨੇ ਕਲੀਅਰ ਕੀਤਾ ਹੁੰਦਾ ਉਹੀ ਆਉਂਦੇ ਆ। ਐਂ ਨਹੀਂ ਹੁੰਦਾ ਕਿ ਬੰਗਾਲ ਦੇ ਵਿੱਚ ਤਾਂ ਬੰਗਾਲੀ ਜ਼ਿਆਦਾ ਹੋਣਗੇ, ਹੈ ਨਾ। ਅਤੇ ਉੱਥੇ ਵੀ ਆਂਧਰਾ ਦੇ ਸਾਊਥ ਇੰਡੀਅਨ ਦਾ ਲੈਵਲ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਬਾਕੀ ਆਪਣੇ ਵਾਲੇ ਪੰਜਾਬੀ ਘੱਟ ਹੁੰਦੇ ਆ, ਹੁੰਦੇ ਆ ਬਟ ਘੱਟ ਹੁੰਦੇ ਆ। ਸੋ ਉੱਥੇ ਮਤਲਬ ਇਹ ਸੀਗਾ ਕਿ ਸਟੇਟਸ ਨਾ ਤਾਂ ਤੁਹਾਨੂੰ ਦੇਖਿਆ ਜਾਂਦਾ ਤੁਸੀਂ ਕਿੱਥੋਂ ਆਏ ਹੋ, ਨਾ ਤੁਹਾਡੀ ਕੋਈ ਜਾਤ ਦੇਖੀ ਜਾਂਦੀ ਆ, ਨਾ ਤੁਹਾਡੀ ਬੋਲੀ ਦੇਖੀ ਜਾਂਦੀ ਆ, ਨਾ ਤੁਹਾਡਾ ਸਟੇਟ। ਇਹ ਤਾਂ ਬਹੁਤ ਵੱਡੀ ਚੀਜ਼ ਹੋ ਗਈ ਫਿਰ ਵੀ ਵੀ ਕਿਹੜੇ ਕਿਹੜੇ ਰਾਜ 'ਚੋਂ ਆਏ ਹੋ ਤੁਸੀਂ। ਸੋ ਸਭ ਤੋਂ ਵੱਡੀ ਚੀਜ਼ ਜਿਹੜੀ ਦੇਖੀ ਜਾਂਦੀ ਆ, ਉਹ ਦੇਖੀ ਜਾਂਦੀ ਆ ਕਿ ਤੁਸੀਂ ਕਿੰਨੇ ਕੁ ਕਾਈਂਡ ਹੋ, ਤੁਸੀਂ ਆਪਦਾ ਕੰਮ ਕਿਸ ਤਰੀਕੇ ਨਾਲ ਕਰਦੇ ਹੋ, ਜਾਂ ਫਿਰ ਇਹ ਦੇਖਿਆ ਜਾਂਦਾ ਕਿ ਤੁਸੀਂ ਕਿੰਨੇ ਕੁ ਮਿਹਨਤੀ ਹੋ। ਠੀਕ ਹੈ। ਮੈਂ ਪੰਜਾਬੀ ਹੋਣ ਦੇ ਨਾਤੇ ਮੈਨੂੰ ਹਮੇਸ਼ਾ ਇਸ ਤਰੀਕੇ ਨਾਲ ਇੱਜ਼ਤ ਬਹੁਤ ਮਿਲੀ ਆ, ਕਿਉਂਕਿ ਆਪਣੇ ਜਿਹੜੇ ਬਜ਼ੁਰਗ ਸੀ ਉਹਨਾਂ ਦੀਆਂ ਕਮਾਈਆਂ ਹੋਈਆਂ ਜਿਹੜੀਆਂ ਆਪਾਂ ਹੁਣ ਤੱਕ ਖਾ ਰਹੇ ਹਾਂ ਕਿ ਉਹ ਬਹੁਤ ਮਿਹਨਤੀ ਹੁੰਦੇ ਆ। ਸੋ ਉਹਨਾਂ ਦੇ ਹਿਸਾਬ ਨਾਲ ਪੰਜਾਬੀ ਅੱਜ ਵੀ ਬਹੁਤ ਜ਼ਿਆਦਾ ਮਿਹਨਤੀ ਆ। ਸੋ ਤਾਂ ਕਰਕੇ ਮੈਨੂੰ ਮਤਲਬ ਚਾਹੇ ਮੈਂ ਸਾਊਥ ਇੰਡੀਆ ਗਈ ਹਾਂ ਜਾਂ ਬੰਗਾਲ ਈਸਟ ਇੰਡੀਆ ਗਈ ਹਾਂ, ਸਾਰੇ ਕਿਤੇ ਮੈਨੂੰ ਇੱਜ਼ਤ ਬਹੁਤ ਮਿਲੀ ਹੈ ਇਸ ਮਾਮਲੇ ਦੇ ਵਿੱਚ, ਕਿਉਂਕਿ ਮੇਰੇ ਨਾਮ ਦੇ ਪਿੱਛੇ ਕੌਰ ਲੱਗਦਾ। ਅਤੇ ਬਾਅਦ ਬਾਕੀ ਉਸ ਤੋਂ ਇਲਾਵਾ ਜਿਹੜੀ ਮੈਂ ਡਿਫਰੈਂਸ ਦੇਖਿਆ ਇੱਥੇ ਆਉਣ ਤੋਂ ਬਾਅਦ, ਹੁਣ ਜਿਵੇਂ ਮੈਂ ਦੇਖਦੀ ਹਾਂ ਇੱਥੇ ਲੋਕਾਂ ਨੂੰ ਲੱਗਦਾ ਹੁੰਦਾ ਕਿ ਤੁਸੀਂ ਕੀ ਪਾਇਆ, ਤੁਸੀਂ ਕਿਵੇਂ ਖਾ ਰਹੇ ਹੋ, ਜਾਂ ਤੁਸੀਂ ਕਾਹਦੇ 'ਤੇ ਆ ਰਹੇ ਹੋ, ਜਾਂ ਤੁਸੀਂ ਜਿਹੜਾ ਕੱਲ੍ਹ ਪਾਇਆ ਸੀ ਉਹ ਅੱਜ ਪਾਇਆ ਜਾਂ ਕੱਲ੍ਹ ਪਾਇਆ, ਹੈ ਨਾ, ਕਿ ਉਹਨਾਂ ਦੇ ਵਿੱਚ ਕਿੰਨਾ ਕੁ ਫਰਕ ਆ। ਸੋ ਉਸ ਚੀਜ਼ ਨਾਲ ਤੁਹਾਨੂੰ ਜੱਜ ਕੀਤਾ ਜਾਂਦਾ। ਉੱਥੇ ਤੁਹਾਨੂੰ ਕੋਈ ਜੱਜ ਨਹੀਂ ਕਰਦਾ, ਉੱਥੇ ਤੁਹਾਨੂੰ ਜੱਜ ਕੀਤਾ ਜਾਂਦਾ ਤੁਹਾਡੇ ਬੋਲਣ ਤੋਂ ਬਾਅਦ, ਪਹਿਲਾਂ ਨਹੀਂ, ਦੇਖ ਕੇ ਨਹੀਂ। ਸੋ ਸਿਰਫ ਦੇਖ ਕੇ ਜੱਜ ਕਰਨ ਵਾਲਾ ਸਿਸਟਮ ਉਹ ਮੈਂ ਇੱਥੇ ਆ ਕੇ ਵੇਖਿਆ, ਹੋਰ ਕਿਤੇ ਨਹੀਂ ਦੇਖਿਆ ਕਿ ਤੁਹਾਨੂੰ ਦੇਖ ਕੇ ਤੁਹਾਡੇ ਮਤਲਬ ਖਿਆਲ, ਤੁਹਾਨੂੰ ਵੇਖ ਕੇ ਸਾਰੇ ਖਿਆਲ ਬਣਾ ਲੈਣਗੇ ਵੀ ਇਹ ਬੰਦਾ ਇਹੋ ਜਿਹਾ ਹੋਊਗਾ। ਸੋ ਉਹ ਵਾਲੀ ਚੀਜ਼ ਉੱਥੇ ਨਹੀਂ ਮੈਂ ਦੇਖੀ, ਉਹ ਵਾਲੀ ਚੀਜ਼ ਮੈਂ ਇੱਥੇ ਆ ਕੇ ਵੇਖੀ ਆ।
ਨਹੀਂ, ਜਿਸ ਤਰ੍ਹਾਂ ਮੈਂ ਵੀ ਕੇਰਲਾ ਕੂਰਲਾ ਦੱਖਣ ਬਹੁਤ ਗਿਆ ਅਤੇ ਕੱਪੜੇ ਵਾਲੇ ਮੁੱਦੇ ਦੇ ਵਿੱਚ ਆਪਣੇ ਬਹੁਤ ਲੋਕ ਘਟੀਆਪਣ ਦੇ ਵਿੱਚ।
ਹਾਂਜੀ।
ਮੈਂ ਤੁਹਾਨੂੰ ਦੱਸ ਰਿਹਾ ਤਾ, ਇੱਕ ਦਿਨ ਕਿਸੇ ਬੰਦੇ ਨੇ ਟਿੱਪਣੀ ਕਰੀ ਵੀ ਇਹ ਬੰਦਾ ਮਾਰੀ ਬੇਇੱਜ਼ਤੀ ਕਰਾ ਰਿਹਾ, ਵੀ ਨਾ ਇਹਨੂੰ ਸਿੱਖਾਂਗੀ, ਨਾ ਕੱਪੜੇ ਪਾਣੇ ਆ, ਨਾ ਇਹਨੂੰ ਪੱਗ ਬੰਨ੍ਹਣੀ ਆਵੇ ਅਤੇ ਅਜੀਬ ਬੰਦਾ ਹੈ।
ਹਾਂਜੀ। ਹਾਂ। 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 ਅੱਛਾ।
ਅਤੇ ਮਾਰੇ ਲੋਕ ਮਤਲਬ ਕਿ ਇੱਕ ਜਿਹੜਾ ਪੱਛਮ ਹੈ, ਤਾਂ ਮੈਂ ਯੂਰਪ ਦੇ ਵਿੱਚ ਵੀ ਗਏ ਹੈ, ਕੱਪੜੇ ਕੇ ਮਾਮਲੇ ਇਹੋ ਜਿਹੀ ਸੋਚ ਹੈ ਕਿਸੇ ਕੀ ਵੀ ਉਹ ਬੰਦੇ ਖੁਦ ਹੀ ਆਪਣੇ ਕੱਪੜਿਆਂ ਕੇ ਪ੍ਰਤੀ ਇੰਨੇ ਉਹ ਹੈ?
ਹਾਂਜੀ। ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ ਹੈ। ਨਾ ਤਾਂ ਯੂਰਪ ਦੇ ਵਿੱਚ, ਮੈਂ US ਦੇ ਵਿੱਚ ਗਈ ਹਾਂ, ਉੱਥੇ ਵੀ ਨਹੀਂ ਆ। ਈਵਨ ਇੰਡੀਆ ਦੇ ਵਿੱਚ ਵੀ ਨਹੀਂ ਆ। ਮਤਲਬ ਮੈਂ ਸਾਊਥ ਇੰਡੀਆ ਦੀ ਜੇ ਮੈਂ ਗੱਲ ਕਰਾਂ, ਉੱਥੇ ਵੀ ਨਹੀਂ ਆ ਕਿ ਤੁਹਾਨੂੰ ਜੇ ਉੱਥੇ ਹੁਣ, ਕਿਉਂਕਿ ਤੁਸੀਂ ਸੁਧਾ ਮੂਰਤੀ ਮੈਡਮ ਬਾਰੇ ਸੁਣਿਆ ਹੋਣਾ, ਮੈਂ ਪਰਸਨਲੀ ਉਹਨਾਂ ਨੂੰ ਬਹੁਤ ਜ਼ਿਆਦਾ ਇੰਸਪਾਇਰ ਕਰਦੀ ਹਾਂ।
ਮਾੜਾ ਜਿਹਾ ਦੱਸੋ। ਮੈਂ ਸ਼ਾਇਦ ਉਹ ਗੁਰਦੀਪ ਨੇ ਗੱਲ ਕਰੀ ਦੀ, ਉਹ ਸੁਣਾ ਦੇ ਮਾੜੀ ਜਿਹੀ, ਜਿਹੜੇ ਉਹ ਜਹਾਜ਼ ਚੜ੍ਹਨਗੇ।
ਇਨਫੋਸਿਸ, ਹਾਂ।
ਹਾਂ, ਉਹ ਸੁਣਾਓ ਮਾੜੀ ਜਿਹੀ।
ਸੋ ਉਹ ਬੇਸਿਕਲੀ ਇਹ ਸੀਗਾ ਕਿ ਸੁਧਾ ਮੂਰਤੀ ਮੈਡਮ ਹਮੇਸ਼ਾ ਰਹਿੰਦੇ ਆ ਸਾੜੀ ਪਾ ਕੇ, ਪੈਰਾਂ 'ਚ ਉਹਨਾਂ ਦੇ ਲੈਦਰ ਵਾਲੀਆਂ ਚੱਪਲਾਂ ਪਾਈਆਂ ਹੁੰਦੀਆਂ।
ਉਹ ਵੈਸੇ ਕੌਣ ਨੇ ਵੀ ਦੱਸੋ ਮਾੜਾ ਜਿਹਾ।
ਤੇ ਉਹ ਇਨਫੋਸਿਸ ਦੇ ਚੇਅਰਪਰਸਨ, ਮਤਲਬ ਹਾਈਐਸਟ ਪੋਸਟ ਤੇ ਰਹੇ ਨੇ, ਜਿਹੜੀ ਸਭ ਤੋਂ ਵੱਡੀ ਕੰਪਨੀ ਚਲਾ ਰਹੀ ਆ ਕੋਈ ਲੇਡੀਜ਼, ਹੈ ਨਾ।
ਠੀਕ। ਹੂੰ
ਸੋ ਉਹਦੀ ਪੜ੍ਹਾਈ ਜਿਹੜੀ ਹੈਗੀ ਆ ਉਹ ਵੀ ਬਹੁਤ ਜ਼ਿਆਦਾ, ਉਸ ਤੋਂ ਬਾਅਦ ਉਹਨਾਂ ਕੋਲ ਬਿਜ਼ਨਸ ਸਕਿੱਲ ਵੀ ਬਹੁਤ ਜ਼ਿਆਦਾ, ਉਸ ਤੋਂ ਬਾਅਦ ਉਹ ਬਹੁਤ ਹੀ ਜ਼ਿਆਦਾ, ਮਤਲਬ ਉਹ ਇੱਕ ਫਿਲੈਂਥਰੋਪਿਸਟ ਲੇਡੀ ਆ, ਮਤਲਬ ਬਹੁਤ ਜ਼ਿਆਦਾ ਬੱਚਿਆਂ ਦੀ ਪੜ੍ਹਾਈ 'ਤੇ ਬਹੁਤ ਲਾਉਂਦੀ ਹੈ ਪੈਸੇ, ਮੈਡੀਕਲ ਸਰਵਿਸਿਜ਼ 'ਤੇ ਬਹੁਤ ਲਾਉਂਦੀ ਆ। ਉਹਨਾਂ ਦੇ ਘਰ ਅੱਜ ਵੀ ਕੰਨੜ ਦੇ ਵਿੱਚ ਅਖਬਾਰ ਆਉਂਦੇ ਆ ਸਾਰੇ।
ਹੂੰ
ਸੋ ਉਹ ਸਵੇਰੇ ਉੱਠ ਕੇ ਜਿਹੜਾ ਪਹਿਲਾਂ ਅਖਬਾਰ ਪੜ੍ਹਦੇ ਆ, ਉਹਦੇ 'ਚ ਉਹ ਬੱਚਿਆਂ ਦੇ ਰਿਜ਼ਲਟ ਵੇਖਦੇ ਆ ਆਪਦੇ ਸਟੇਟ ਵਾਲਿਆਂ ਦੇ, ਹੈ ਨਾ। ਸੋ ਉਹਨਾਂ 'ਚ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਆਹ ਜਵਾਕ ਮੈਰਿਟ ਲਿਸਟ 'ਚ ਆਏ ਪਰ ਇਹ ਅੱਗੇ ਪੜ੍ਹ ਨਹੀਂ ਸਕਦੇ, ਫਿਰ ਉਹਨਾਂ ਨੂੰ ਪੜ੍ਹਾਉਂਦੇ ਆ। ਸੇਮ ਉਹਨਾਂ ਨਾਲ ਜਹਾਜ਼ 'ਚ ਐਵੇਂ ਹੋਇਆ ਸੀਗਾ ਕਿ ਉਹ ਬਿਜ਼ਨਸ ਕਲਾਸ 'ਚ ਹੀ, ਓਬਵੀਅਸਲੀ ਇੰਨੇ ਵੱਡੇ ਅਹੁਦੇ ਦੀ ਲੇਡੀ ਆ, ਸੋ ਬਿਜ਼ਨਸ ਕਲਾਸ 'ਚ ਟਰੈਵਲ ਕਰਦੇ ਆ।
ਹੂੰ।
ਸੋ ਉਹਨਾਂ ਨੂੰ ਲੇਡੀਜ਼ ਨੇ ਸਿਰਫ ਸਾੜੀ ਪਾਈ ਹੋਈ ਸੀ ਇਸ ਕਰਕੇ ਕਹਿ ਤਾ ਕਿ ਇਹ ਮਤਲਬ ਕੈਟਲ ਟਾਈਪ ਲੋਕ ਕਿੱਥੋਂ ਆ ਜਾਂਦੇ ਆ, ਹੈ ਨਾ, ਸਿਰਫ ਸਾੜੀ ਵੇਖ ਕੇ।
ਸਾੜੀ ਦੇਸੀ, ਹਾਂ।
ਤੇ ਉਹਨਾਂ ਨੇ ਉਹ ਕੁਛ ਨਹੀਂ, ਉਹ ਲਾਈਨ ਤੋਂ ਪਾਸੇ ਹੋ ਗਏ। ਉਸ ਤੋਂ ਬਾਅਦ ਏਅਰ ਹੋਸਟੇਸ ਦੇ ਨਾਲ ਦੋ ਜਣੇ ਆ ਕੇ ਉਹਨਾਂ ਨੂੰ ਰਿਸੀਵ ਕਰਦੇ ਆ ਔਰ ਉਹਨਾਂ ਦੀ ਸੀਟ 'ਤੇ ਬਿਠਾ ਕੇ ਆਉਂਦੇ ਆ। ਸੋ ਉਸ ਤੋਂ ਬਾਅਦ ਉਹ ਲੇਡੀਜ਼ ਨੂੰ ਮਤਲਬ ਉਹ ਸ਼ਰਮਸਾਰ ਵੀ ਹੋਈਆਂ ਬਾਅਦ 'ਚ ਵੀ ਅਸੀਂ ਸਿਰਫ ਦੇਖ ਕੇ ਜੱਜ ਕੀਤਾ। ਸੋ ਕਰਨਾਟਕਾ ਦੇ ਵਿੱਚ ਮੈਨੂੰ ਸੁਧਾ ਮੂਰਤੀ ਮੈਮ ਮਿਲੇ, ਨਾਰਥ ਈਸਟ ਦੇ ਵਿੱਚ ਮੈਨੂੰ ਰਤਨ ਟਾਟਾ ਸਰ ਮਿਲੇ। ਸੋ ਇਹ ਲੋਕ ਉਹ ਨੇ ਜਿਨ੍ਹਾਂ ਨੇ ਕੀਤਾ ਬਹੁਤ ਕੁਛ, ਪੜ੍ਹਿਆ ਬਹੁਤ ਕੁਛ, ਕੰਮ ਵੀ ਰੱਜ ਕੇ ਕੀਤਾ, ਹੈ ਨਾ, ਜ਼ਿੰਦਗੀ ਨੂੰ ਹੰਢਾਇਆ ਵੀ ਰੱਜ ਕੇ, ਜਿਉਂ ਵੀ ਰਹੇ ਨੇ ਖੁੱਲ੍ਹ ਕੇ। ਪਰ ਉਹਨਾਂ ਨੂੰ ਜੇ ਤੁਸੀਂ ਐ ਨਾਰਮਲੀ ਦੇਖੋਗੇ ਨਾ, ਜਿਨ੍ਹਾਂ ਨੇ ਕਦੇ ਰਤਨ ਟਾਟਾ ਨੂੰ ਦੇਖਿਆ ਨਹੀਂ ਹੋਇਆ ਜਾਂ ਜਿਨ੍ਹਾਂ ਨੇ ਕਦੇ ਸੁਧਾ ਮੂਰਤੀ ਮੈਮ ਨੂੰ ਨਹੀਂ ਦੇਖਿਆ ਹੋਇਆ, ਤੇ ਅਗਰ ਉਹ ਤੁਹਾਨੂੰ ਆਈ ਰੇਲਵੇ ਸਟੇਸ਼ਨ 'ਤੇ ਜਾਂ ਕਿਤੇ ਮਿਲ ਜਾਣ, ਤੁਸੀਂ ਨਹੀਂ ਪਛਾਣ ਸਕਦੇ ਵੀ ਕੌਣ ਆ। ਸੋ ਉੱਥੇ ਉਹ ਵਾਲਾ ਜਿਹੜਾ ਔਰਾ ਉਹ ਆਪਣੇ punjab 'ਚ ਨਹੀਂ ਮੈਨੂੰ ਮਿਲਦਾ। ਇੱਥੇ ਹੁੰਦਾ ਕਿ ਅਗਰ ਤੁਸੀਂ ਕਿਸੇ ਮੀਟਿੰਗ 'ਚ ਜਾਣਾ, ਸੋ ਤੁਹਾਡਾ ਇੱਕ ਮਤਲਬ ਕੋਟ ਪਾਇਆ ਹੋਣਾ ਚਾਹੀਦਾ, ਟਾਈ ਲੱਗੀ ਹੋਣੀ ਚਾਹੀਦੀ ਆ, ਹੈ ਨਾ, ਜਾਂ ਫਿਰ ਤੁਸੀਂ ਫਾਰਮਲਸ 'ਚ ਹੋਣੇ ਚਾਹੀਦੇ ਹੋ।
ਹੂੰ। ਟਾਈ ਲੱਗੀ।
ਅਤੇ ਇਹ ਵਾਲੀਆਂ ਚੀਜ਼ਾਂ ਮੈਂ ਉੱਥੇ ਨਹੀਂ ਵੇਖੀਆਂ। ਈਵਨ ਤੁਸੀਂ ਜੇ ਵੱਡੇ ਵੱਡੇ ਆਫਿਸਿਸ 'ਚ ਵੇਖਦੇ ਹੋ, ਗੂਗਲ 'ਚ ਵੇਖ ਲਓ, ਮਾਈਕਰੋਸਾਫਟ 'ਚ ਵੇਖ ਲਓ ਜਾਂ ਹੋਰ ਵੱਡੇ ਆਫਿਸਿਸ 'ਚ ਵੇਖ ਲਓ, ਈਵਨ IIT ਦੇ ਵਿੱਚ, ਹੈ ਨਾ।
ਹੂੰ।
ਸੋ ਉੱਥੇ ਬੱਚੇ ਲੋਅਰ ਟੀ-ਸ਼ਰਟ ਪਾ ਕੇ ਪੜ੍ਹਦੇ ਆ, ਕਿਸੇ ਨੂੰ ਨਹੀਂ ਫਰਕ ਪੈਂਦਾ ਕਿ ਕੀ ਪਾ ਕੇ ਆ ਰਹੇ ਹੋ। ਉਹਨਾਂ ਨੂੰ ਇਹ ਫਰਕ ਪੈਂਦਾ ਕਿ ਜੋ ਤੁਹਾਨੂੰ ਪੜ੍ਹਾਇਆ ਜਾ ਰਿਹਾ ਤੁਸੀਂ ਉਹਨੂੰ ਕਿਵੇਂ ਪੜ੍ਹ ਰਹੇ ਹੋ, ਜੋ ਤੁਹਾਨੂੰ ਕੰਮ ਦਿੱਤਾ ਜਾ ਰਿਹਾ ਤੁਸੀਂ ਉਹਨੂੰ ਕਿਵੇਂ ਕਰ ਰਹੇ ਹੋ, ਬਜਾਏ ਇਸ ਦੇ ਕਿ ਤੁਸੀਂ ਕਾਹਦੇ 'ਤੇ ਆ ਰਹੇ ਹੋ, ਕਿ ਤੁਸੀਂ ਕੀ ਪਾ ਕੇ ਆ ਰਹੇ ਹੋ, ਹੈ ਨਾ।